ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ JCB ਵਿਕਾਊ ਹੈ ਜੀ, ਮਾਡਲ 2015, ਟਾਇਰ ਨਾਲ ਦੇ ਨੇ, ਏਰੀਆ ਤਰਨਤਾਰਨ, ਤਰਨਤਾਰਨ ਏਰੀਆ ਜੀ, ਟਾਇਰ ਨਾਲ ਦੇ ਨੇ। 2015 ਮਾਡਲ JCB ਵਿਕਾਊ ਹੈ ਜੀ। ਰੇਟ ਹੈ 17,50,000, 17,50,000 ਰੁਪਏ ਰੇਟ ਰੱਖਿਆ ਗਿਆ ਜੀ। 98156 86835, 98156 86835, ਇਸ ਨੰਬਰ ਤੇ ਫੋਨ ਕਰਕੇ JCB ਤੁਸੀਂ ਖਰੀਦ ਸਕਦੇ ਹੋ। ਕੰਬਾਈਨ ਦਾ SMS ਵਿਕਾਊ ਹੈ ਜੀ, ਏਰੀਆ ਨਕੋਦਰ। ਕੰਬਾਈਨ ਦਾ SMS ਵਿਕਾਊ ਆ, ਏਰੀਆ ਨਕੋਦਰ ਹੈ ਜੀ। ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ, ਕੰਡੀਸ਼ਨ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਮਾਲਕ ਵੀਰ ਦਾ ਨੰਬਰ ਹੈ ਜਿਹੜਾ ਤੁਸੀਂ ਨੋਟ ਕਰ ਲਓ, 9501219503, 9501219503। ਇਸ ਨੰਬਰ ਤੇ ਫੋਨ ਕਰਕੇ ਕੰਬਾਈਨ ਦਾ SMS ਜਿਹੜਾ ਰੇਟ ਵਗੈਰਾ ਪੁੱਛ ਕੇ ਸਾਰੀ ਜਾਣਕਾਰੀ ਦੇ ਨਾਲ ਤੁਸੀਂ ਖਰੀਦ ਸਕਦੇ ਹੋ ਜੀ। ਨਵੇਂ ਆਏ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਜਲਦੀ ਨਵੀਂ ਵੀਡੀਓ ਤੁਹਾਡੇ ਕੋਲੇ ਪਹੁੰਚ ਸਕੇ। ਹੀਰੋ ਮਸਟੈਰੋ ਸਕੂਟੀ ਵਿਕਾਊ ਹੈ ਜੀ, ਲਾਸਟ ਮਾਡਲ 2017, PV 06 number ਹੈ ਜੀ। 40,000 ਰੁਪਏ ਦਾ ਰੇਟ ਰੱਖਿਆ ਗਿਆ। PV 06 number, 2017 model last ਹੈ ਜੀ। ਹੀਰੋ ਮਸਟੈਰੋ ਸਕੂਟੀ ਵਿਕਾਊ ਹੈ, 40,000 ਰੁਪਏ ਰੇਟ ਰੱਖਿਆ ਗਿਆ ਜੀ। ਏਰੀਆ ਵੀਰ ਨੇ ਦੱਸਿਆ, ਤੁਸੀਂ ਫੋਨ ਤੇ ਹੀ ਪਤਾ ਕਰ ਸਕਦੇ ਹੋ। 6239034147, ਇਸ ਨੰਬਰ ਤੇ ਫੋਨ ਕਰਕੇ ਹੀਰੋ ਮਸਟੈਰੋ ਸਕੂਟੀ ਹੈ ਜਿਹੜੀ ਤੁਸੀਂ 40,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਕੰਡੀਸ਼ਨ ਵੀਡੀਓ ਦੇ ਵਿੱਚ ਦੇਖ ਸਕਦੇ ਹੋ। jeep ਵਿਕਾਊ ਹੈ ਜੀ, ਏਰੀਆ ਪਿੰਡ ਭਲੂਰ ਮੋਗਾ। jeep ਵਿਕਾਊ ਹੈ ਜੀ, ਪਿੰਡ ਭਲੂਰ ਮੋਗਾ, ਰੇਟ 1,40,000, ਕਾਗਜ਼ ਵਗੈਰਾ ਪੂਰੇ ਨੇ ਜੀ, ਕੋਈ ਕਮੀ ਪੇਸ਼ੀ ਨਹੀਂ, ਕੰਡੀਸ਼ਨ ਓਕੇ ਹੈ। 98760 67935, 98760 67935, ਇਸ ਨੰਬਰ ਤੇ ਫੋਨ ਕਰਕੇ ਤੁਸੀਂ jeep ਹੈ ਜਿਹੜੀ 1,40,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। trali ਵਿਕਾਊ ਹੈ ਜੀ। trali ਦਾ ਸਾਈਜ਼ ਹੈ 11 ਬਾਈ 6.6, ਮੱਛੀ ਹੁੱਕ, ਫੁੱਲ ਹੈਵੀ, 25 ਟਨ ਵਾਲਾ ਜੈਕ, weight ਹੈ ਜੀ 20 ਕੁਇੰਟਲ ਪਲੱਸ, ਪੱਕੇ ਟਾਇਰ 40%, ਸਟੀਲ ਦੀ ਜਾਲੀ ਲੱਗੀ ਹੈ ਜੀ। 70972828397, ਇਸ ਨੰਬਰ ਤੇ ਫੋਨ ਕਰਕੇ ਤੁਸੀਂ trali ਹੈ ਜਿਹੜੀ 11 ਬਾਈ 6.6 ਦੀ ਰੇਟ ਵਗੈਰਾ ਪੁੱਛ ਕੇ ਸਾਰੀ ਜਾਣਕਾਰੀ ਦੇ ਨਾਲ ਫੁੱਲ ਹੈਵੀ trali ਤੁਸੀਂ ਖਰੀਦ ਸਕਦੇ ਹੋ। ਇਸ ਨੰਬਰ ਤੇ ਕਾਲ ਕਰ ਸਕਦੇ ਹੋ ਜੀ, ਇਹ ਮਾਲਕ ਵੀਰ ਦਾ ਨੰਬਰ ਹੈ।
scorpio S11 ਗੱਡੀ ਵਿਕਾਊ ਹੈ ਜੀ, 2018 ਮਾਡਲ, ਏਰੀਆ ਰਾਏਕੋਟ, 90,000 ਚੱਲੀ ਹੈ ਜੀ, 20 ਇੰਚ ਅਲਾਏ, 15 ਲੱਖ ਰੁਪਏ ਰੇਟ ਰੱਖੇ ਗਿਆ ਜੀ। ਗੱਡੀ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਹੈਗੀ, ਓਕੇ ਕੰਡੀਸ਼ਨ ਦੀ ਹੈ, ਕਾਗਜ਼ ਵਗੈਰਾ ਪੂਰੇ ਨੇ ਜੀ। ਪੰਜਾਬ ਨੰਬਰ ਹੈ ਗੱਡੀ, 15 ਲੱਖ ਰੁਪਏ ਰੇਟ ਰੱਖਿਆ ਗਿਆ ਜੀ, 2018 ਮਾਡਲ ਹੈ। 9815562261, ਇਸ ਨੰਬਰ ਤੇ ਕਾਲ ਕਰਕੇ scorpio S11 ਗੱਡੀ ਹੈ ਜਿਹੜੀ ਤੁਸੀਂ 15 ਲੱਖ ਰੁਪਏ ਦੇ ਵਿੱਚ 2018 ਮਾਡਲ ਗੱਡੀ ਨੂੰ ਖਰੀਦ ਸਕਦੇ ਹੋ। 85 ਨੰਬਰ ਆਰਗੈਨਿਕ ਗੰਨਾ ਚਾਹੀਦਾ ਇਸ ਵੀਰ ਨੂੰ। ਜੇਕਰ ਕੋਈ ਵੀ ਵੀਰ ਵੇਚਣ ਦਾ ਚਾਹਵਾਨ ਹੋਵੇ ਤਾਂ ਇਸ ਵੀਰ ਨਾਲ ਕਾਲ ਕਰਕੇ ਗੱਲ ਕਰ ਸਕਦਾ ਜੀ। ਇਸ ਵੀਰ ਨੇ ਖਰੀਦਣਾ, 85 ਨੰਬਰ ਆਰਗੈਨਿਕ ਗੰਨਾ ਚਾਹੀਦਾ ਇਸ ਵੀਰ ਨੂੰ। ਨੰਬਰ ਨੋਟ ਕਰ ਲਓ ਜੀ, 85679 56646। ਇਸ ਨੰਬਰ ਤੇ ਇਸ ਵੀਰ ਨਾਲ ਸੰਪਰਕ ਜ਼ਰੂਰ ਕਰਿਓ ਜੀ, ਇਸ ਵੀਰ ਨੇ ਗੰਨਾ ਖਰੀਦਣਾ। trali ਵਿਕਾਊ ਹੈ ਜੀ। trali ਦਾ ਸਾਈਜ਼ ਹੈ 12 ਬਾਏ 6.5, ਫੁੱਲ ਹੈਵੀ, ਵਧੀਆ ਵਿੱਡ ਲੱਗੇ ਹੋਏ ਨੇ ਜੀ, ਬੇਦਾਗ ਟਾਇਰ ਨੇ, ਏਰੀਆ ਜਗਰਾਉਂ ਲੁਧਿਆਣਾ, ਰੇਟ 1,65,000, 1,65,000 ਰੁਪਏ ਰੇਟ ਰੱਖੇ ਗਿਆ ਜੀ। Area Jagraon Ludhiana, full heavy ਬੇਦਾਗ ਟਾਇਰ ਨੇ। trali ਵਿਕਾਊ ਹੈ ਜੀ, 12 ਬਾਏ 6.5 ਦੀ, ਵਧੀਆ ਫਰਸ਼ ਲੱਗਿਆ ਹੋਇਆ ਜੀ, ਸਾਫ਼ ਕੰਡੀਸ਼ਨ, ਵਧੀਆ ਬਿੱਡ ਲੱਗਿਆ, ਤੁਸੀਂ ਦੇਖ ਸਕਦੇ ਹੋ ਜੀ। ਨੰਬਰ ਹੈ ਜੀ 9878706244, ਇਸ ਨੰਬਰ ਤੇ ਖਰੀਦ ਸਕਦੇ ਹੋ ਜੀ। V15 bike ਵਿਕਾਊ ਹੈ ਜੀ, 2016 ਮਾਡਲ, ਏਰੀਆ ਸਰਹੰਦ, ਰੇਟ ਹੈ ਜੀ 36,000, ਪੰਜਾਬ ਨੰਬਰ ਹੈ ਜੀ, 36,000 ਰੁਪਏ ਰੇਟ ਰੱਖੇ ਗਏ। 2016 ਮਾਡਲ, ਏਰੀਆ ਸਰਹੰਦ ਹੈ ਜੀ। 86990 33464, 86990 33464, ਇਸ ਨੰਬਰ ਤੇ ਫੋਨ ਕਰਕੇ ਬਾਈਕ ਤੁਸੀਂ 2016 ਮਾਡਲ 36,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਨੂੰ ਲਾਸਟ ਤੱਕ ਦੇਖਿਆ ਕਰੋ ਜੀ, ਸਾਰੀ ਜਾਣਕਾਰੀ ਦਿੱਤੀ ਜਾਂਦੀ ਹੈ। ਜ਼ਮੀਨ ਠੇਕੇ ਤੇ ਚਾਹੀਦੀ ਹੈ ਜੀ ਇਸ ਵੀਰ ਨੂੰ ਅੰਮ੍ਰਿਤਸਰ, ਮੁਕਤਸਰ, ਜਲੰਧਰ, ਫਿਰੋਜ਼ਪੁਰ ਏਰੀਆ ਦੇ ਵਿੱਚ। ਜ਼ਮੀਨ ਠੇਕੇ ਤੇ ਲੈਣੀ ਹੈ ਜੀ ਇਸ ਵੀਰ ਨੇ ਅੰਮ੍ਰਿਤਸਰ, ਮੁਕਤਸਰ, ਜਲੰਧਰ, ਫਿਰੋਜ਼ਪੁਰ ਏਰੀਆ ਦੇ ਵਿੱਚ। ਤੇ ਜੇਕਰ ਕੋਈ ਵੀ ਵੀਰ ਇਹਨਾਂ ਏਰੀਆ ਦੇ ਵਿੱਚ ਜ਼ਮੀਨ ਠੇਕੇ ਤੇ ਦੇਣ ਦਾ ਚਾਹਵਾਨ ਹੋਵੇ, ਇਸ ਵੀਰ ਦਾ ਨੰਬਰ ਨੋਟ ਕਰ ਲੇ, 7355597015। mahindra 365 tractor ਵਿਕਾਊ ਹੈ ਜੀ, 1998 ਮਾਡਲ, ਏਰੀਆ ਜੀ ਪਿੰਡ ਆਜ਼ਮਵਾਲਾ ਫਾਜ਼ਿਲਕਾ, ਰੇਟ 1,20,000। ਬਾਕੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ, ਕੰਡੀਸ਼ਨ ਸਾਫ਼ ਪਤਾ ਚੱਲ ਰਿਹਾ ਹੈ। ਤੁਸੀਂ ਵੀ ਸਾਨੂੰ ਇਸ ਤਰ੍ਹਾਂ ਵੀਡੀਓ ਕਿਸੇ ਵੀ ਤਰ੍ਹਾਂ ਦੀ ਬਣਾ ਕੇ ਭੇਜ ਸਕਦੇ ਹੋ ਜੀ। 1,20,000 ਰੁਪਏ ਰੇਟ ਮੰਗਿਆ ਹੈਗਾ। 86994 09228, 86994 09228, ਇਸ ਨੰਬਰ ਤੇ ਫੋਨ ਕਰਕੇ mahindra 365 tractor 1998 ਮਾਡਲ ਹੈ ਜਿਹੜਾ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਉਮੀਦ ਕਰਦੇ ਹਾਂ ਤੁਸੀਂ ਚੈਨਲ ਨੂੰ ਅੱਗੇ ਤੋਂ ਵੀ ਇੱਦਾਂ ਹੀ ਸਪੋਰਟ ਕਰੋਗੇ ਜੀ। ਸੋ ਵੀਡੀਓ ਨੂੰ ਇੱਕ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ।
sonalika 55 tractor ਵਿਕਾਊ ਆ, 2023 ਮਾਡਲ, 950 ਘੰਟੇ ਚੱਲਿਆ ਜੀ। 9 ਫੁੱਟਾ ਰੋਟਾਵੇਟਰ ਵਿਕਾਊ ਆ, 2021 ਮਾਡਲ ਹੈ ਜੀ। ਕਰਚੇ ਵੱਢਣ ਵਾਲਾ ਕਟਰ ਵਿਕਾਊ ਹੈ ਜੀ, 2021 ਮਾਡਲ। 11 ਕਲਟੀਵੇਟਰ ਸੁਹਾਗਾ 11 ਫੁੱਟਾ, ਇੱਕ ਰੇੜਾ ਮਜ਼ਬੂਤ ਬਣਿਆ। ਰੇਟ ਹੈਗਾ ਜੀ 11 ਲੱਖ ਰੁਪਏ ਡਿਮਾਂਡ। ਸਾਰਿਆਂ ਦੀ ਡਿਮਾਂਡ ਰੱਖੀ ਗਈ ਹੈ ਜੀ 11 ਲੱਖ ਰੁਪਏ, ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ। ਏਰੀਆ ਹੈਗਾ ਜੀ ਅੰਮ੍ਰਿਤਸਰ ਅਰਾਈਆਂ ਰੋਡ ਤੇ। 9815519390 ਇਸ ਨੰਬਰ ਤੇ ਫੋਨ ਕਰਕੇ ਇਸ ਵੀਰ ਦੇ ਤੁਸੀਂ ਸਾਰੇ ਸੰਦ ਨੇ ਜਿਹੜੇ ਖਰੀਦ ਸਕਦੇ ਹੋ। ਸਾਰਿਆਂ ਦਾ ਰੇਟ ਰੱਖਿਆ ਗਿਆ ਜੀ 11 ਲੱਖ ਰੁਪਏ ਡਿਮਾਂਡ, ਬਾਕੀ ਮੌਕੇ ਤੇ। ਕੰਡੀਸ਼ਨ ਸਾਰਿਆਂ ਦੀ ਵੀਡੀਓ ਦੇ ਵਿੱਚ ਦਿਖਾਈ ਹੋਈ ਹੈ ਤੇ ਸਾਰੇ ਜਣੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਕਿ ਇਹ ਵੀਰ ਦੇ ਸਾਰੇ ਸੰਦ ਜਲਦੀ ਤੋਂ ਜਲਦੀ ਸੇਲ ਹੋ ਸਕਣ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਇੱਕ ਵੀਡੀਓ ਅਤੇ ਸਾਰੀ ਜਾਣਕਾਰੀ ਤੁਸੀਂ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ad tractor mela channel and Facebook page ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਤੇ ਲਾਈ ਜਾਊਗੀ ਜੀ। ਸੋ ਇੱਕ ਵਾਰੀ ਐਡ ਲਾਉਣ ਤੋਂ ਬਾਅਦ ਐਡ ਡਿਲੀਟ ਨਹੀਂ ਕੀਤੀ ਜਾਊਗੀ। ਅਸੀਂ ਹਰੇਕ ਵੀਡੀਓ ਦੇ ਵਿੱਚ ਦੱਸਦੇ ਹਾਂ ਜੀ, ਕਿਉਂਕਿ ਕਈ ਵਾਰੀ ਕਿਸਾਨ ਵੀ ਕੋਈ ਰੇਟ ਨਹੀਂ ਭੇਜਦਾ, ਕੋਈ ਏਰੀਆ ਨਹੀਂ ਭੇਜਦਾ, ਜਦੋਂ ਐਡ ਲੱਗ ਜਾਂਦੀ ਉਸ ਤੋਂ ਬਾਅਦ ਕਹਿੰਦੇ ਕਿ ਇਹ ਵੀਡੀਓ ਡਿਲੀਟ ਕਰ ਦਿਓ ਤੇ ਦੁਬਾਰੇ ਲਾ ਦਿਓ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਇੱਕ ਵਾਰੀ ਐਡ ਲਾਉਣ ਤੋਂ ਬਾਅਦ ਐਡ ਕੋਈ ਵੀ ਡਿਲੀਟ ਨਹੀਂ ਕੀਤੀ ਜਾਊਗੀ। ਵੀਰਾਂ ਨੂੰ ਬੇਨਤੀ ਹੈ, ਕਿਰਪਾ ਕਰਕੇ ਰੇਟ ਵਗੈਰਾ, ਏਰੀਆ, ਨੰਬਰ ਸਾਰਾ ਕੁਝ ਚੈੱਕ ਕਰਕੇ ਹੀ ਭੇਜਿਆ ਕਰੋ ਜੀ। ਤੇ ਜੇਕਰ ਕੋਈ ਵੀ ਮੇਰਾ ਭੈਣ ਭਰਾ ਕਿਸੇ ਵੀ ਤਰ੍ਹਾਂ ਦੇ ਬਿਜ਼ਨਸ ਦੀ ਐਡ ਕਰਵਾਉਣਾ ਚਾਹੁੰਦਾ ਹੋਵੇ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ ਜੀ। 9877988446 ਇਸ ਨੰਬਰ ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਜੇਕਰ ਕੋਈ ਵੀ ਵੀਰ ਕਿਸੇ ਵੀ ਤਰ੍ਹਾਂ ਦਾ ਕਾਰੋਬਾਰ, ਕੋਈ ਬਿਜ਼ਨਸ ਕਰਦਾ ਹੈ, ਛੋਟਾ ਵੱਡਾ ਕਿਸੇ ਵੀ ਤਰ੍ਹਾਂ ਦਾ ਬਿਜ਼ਨਸ ਹੈ, ਤਾਂ ਤੁਸੀਂ ਇਸ ਨੰਬਰ ਤੇ ਸਾਡੇ ਨਾਲ ਕੰਟੈਕਟ ਜ਼ਰੂਰ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਇੰਸਟਾਗ੍ਰਾਮ ਤੇ ਟਰੈਕਟਰ ਮੇਲਾ ਚੈਨਲ ਤੁਸੀਂ ਉੱਥੇ ਵੀ ਚੈੱਕ ਕਰ ਸਕਦੇ ਹੋ ਤੇ ਫੇਸਬੁੱਕ ਤੇ ਪੇਜ ਹੈ ਜੀ ਆਪਣਾ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ, ਟਰੈਕਟਰ ਮੇਲਾ ਚੈਨਲ YouTube ਤੇ ਤੁਸੀਂ ਸਾਰੇ ਚੈੱਕ ਕਰ ਸਕਦੇ ਹੋ। ਸੋ ਸਾਰੇ ਜਣੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਜੀ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਸੀਂ ਕਿਹੜੇ ਏਰੀਏ ਤੋਂ ਵੀਡੀਓ ਨੂੰ ਦੇਖ ਰਹੇ ਹੋ, ਸ਼ੇਅਰ ਕਰ ਰਹੇ ਹੋ ਤੇ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ ਤੁਹਾਨੂੰ ਚਾਹੀਦੇ ਨੇ। ਸੋ ਕਮੈਂਟਾਂ ਦੇ ਵਿੱਚ ਸਾਨੂੰ ਜਰੂਰ ਦੱਸਿਆ ਕਰੋ ਤਾਂ ਕਿ ਅਸੀਂ ਤੁਹਾਡੇ ਲਈ ਲੈ ਕੇ ਆ ਸਕੀਏ। ਸੋ ਸਾਰੇ ਜਣੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਕੇ ਸੁਝਾਅ ਜਰੂਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸ ਤਰ੍ਹਾਂ। ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।